ਮੇਰੇ ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਸੁਣਾਓ, ਤੁਹਾਡਾ ਕੀ ਹਾਲ ਚਾਲ ਹੈ? ਚਲੋ ਜੀ, ਅੱਜ ਆਪਾਂ ਨੇ ਨਾ ਫੇਰ ਚੁੱਲ੍ਹੇ 'ਤੇ ਕੜਾਹੀ ਧਰ ਦਿੱਤੀ ਹੈ ਅਤੇ ਅੱਜ ਆਪਾਂ ਨੇ ਨਾ ਕੱਢਿਆ ਖੋਆ। ਅਤੇ ਹੁਣ ਸਰਦੀਆਂ ਦੇ ਦਿਨਾਂ ਦੇ ਵਿੱਚ ਤਾਂ ਕਦੇ ਪੰਜੀਰੀ ਹੋਈ, ਕਦੇ ਗਜਰੇਲਾ ਬਣਾ ਲਿਆ, ਪਿੰਨੀਆਂ ਹੋ ਗਈਆਂ। ਇਹ ਤਾਂ ਬਸ 2-3 ਮਹੀਨੇ ਬਸ ਇਸ ਤਰ੍ਹਾਂ ਚੱਲਦਾ ਹੀ ਰਹਿੰਦਾ ਕੰਮ। ਦੇਖੋ ਜੀ, ਠੰਡ ਦੇ ਵਿੱਚ ਨਾ ਸੁੱਕੀ ਚਾਹ ਪੀਣ ਨੂੰ ਵੀ ਬਿਲਕੁਲ ਵੀ ਦਿਲ ਨਹੀਂ ਕਰਦਾ ਹੈਗਾ, ਅਤੇ ਨਾਲ ਹੋਵੇ ਨਾ ਕੁਛ, ਫਿਰ ਬਹੁਤ ਵਧੀਆ ਚਾਹ ਲੱਗਦੀ ਆ। ਦੇਖੋ ਜੀ, ਇੱਧਰ ਸਵੇਰੇ ਅਸੀਂ ਨਾ ਅੱਜ ਸੌਖੇ ਤਰੀਕੇ ਨਾਲ ਖੋਆ ਕੱਢਿਆ ਏ, ਬਹੁਤ ਹੀ ਸੌਖੇ ਤਰੀਕੇ ਨਾਲ। ਨਹੀਂ ਤਾਂ ਦੇਖੋ ਅੱਧੀ ਦਿਹਾੜੀ ਲੱਗ ਜਾਂਦੀ ਹੈ ਖੋਆ ਕੱਢਣ ਵਾਸਤੇ। ਅਸੀਂ ਕਿਆ ਕਰਿਆ, ਅਸੀਂ ਨਾ ਸਿਰਫ 2 ਲੀਟਰ ਦੁੱਧ ਲਿੱਤਾ ਏ ਮੱਝ ਦਾ, ਐਨ ਫੁੱਲ ਫੈਟ ਦਾ, ਅਤੇ ਅਸੀਂ ਇੱਕ ਹਫ਼ਤੇ ਦੀ ਨਾ ਮਲਾਈ ਇਕੱਠੀ ਕਰ ਲਈ ਤੀ ਪਹਿਲਾਂ। ਜਿਹੜੀ ਆਪਾਂ ਦੁੱਧ ਵਰਤਦੇ ਨਹੀਂ ਹੈਗੇ ਚਾਹ ਪੀਣ ਵਾਸਤੇ, ਅਤੇ ਉਹਦੀ ਨਾ ਪਹਿਲਾਂ ਮਲਾਈ ਉਤਾਰ ਕੇ ਨਾ ਅਸੀਂ ਨਾ ਇੱਕ ਹਫ਼ਤੇ ਦੀ ਨਾ ਕੌਲਾ ਭਰ ਲਿਆ ਬੜਾ ਸਾਰਾ। ਉਹ ਜਦ ਨਾ ਦੁੱਧ ਘੱਟ ਗਿਆ ਏ, ਵੀ ਉਹ ਹੋ ਗਿਆ ਨਾ ਵੀ ਖੋਆ ਬਣਨੇ ਵਾਲਾ ਹੋ ਗਿਆ ਏ, ਅਤੇ ਅਸੀਂ ਵਿੱਚ ਮਲਾਈ ਪਾ ਦਿੱਤੀ ਆ, ਅਤੇ ਇੰਨੀ ਛੇਤੀ ਖੋਆ ਬਣ ਕੇ ਤਿਆਰ ਹੋ ਗਿਆ ਨਾ ਬਹੁਤ ਜ਼ਿਆਦਾ, ਅਤੇ ਟਾਈਮ ਵੀ ਬਹੁਤ ਘੱਟ ਲੱਗਦਾ ਏ, ਅਤੇ ਖੋਆ ਵੀ ਆਪਣਾ ਨਾ ਬਹੁਤ ਵਧੀਆ ਨਾ ਮਿੱਠਾ ਮਿੱਠਾ ਖੋਆ ਬਣਿਆ ਐਨ, ਕੋਈ ਇੰਨਾ ਆਈ ਨਹੀਂ ਹੈਗਾ ਵੀ ਕੜੱਤਣ ਉੱਪਰ ਬਣਿਆ ਏ, ਅਤੇ ਬਹੁਤ ਵਧੀਆ ਨਾ ਵਾਈਟ ਰੰਗ ਦਾ ਖੋਆ ਬਣ ਕੇ ਹੋ ਗਿਆ ਤਿਆਰ। ਅਤੇ ਮੰਮੀ ਜੀ ਉਹਨੀ ਹੁਣ ਲੱਗੇ ਹੋਏ ਆ ਕੱਢਣ, ਅਤੇ ਉਸ 'ਤੇ ਮਗਰੋਂ ਆਪਾਂ ਬਣਾਵਾਂਗੇ ਪਿੰਨੀਆਂ। ਅੱਜ ਆਪਾਂ ਨੇ ਦੋ ਤਰ੍ਹਾਂ ਦੀਆਂ ਪਿੰਨੀਆਂ ਬਣਾਉਣੀਆਂ ਏ। ਇੱਕ ਤਾਂ ਬਣਾਵਾਂਗੇ ਆਪਾਂ ਸੂਜੀ ਵਾਲੀਆਂ ਪਿੰਨੀਆਂ ਅਤੇ ਇੱਕ ਬਣਾਵਾਂਗੇ ਆਪਾਂ ਚੌਲਾਂ ਦੇ ਆਟੇ ਦੀਆਂ ਪਿੰਨੀਆਂ। ਦੇਖੋ ਜੀ, ਖੋਪਾ ਖੂਪਾ ਪਾ ਕੇ ਬਣਾਵੇ ਨਾ ਤੇ ਫਿਰ ਬਹੁਤ ਜ਼ਿਆਦਾ ਵਧੀਆ ਬਣਦੀਆਂ ਨੇ। ਚਲੋ ਜੀ, ਹਲੇ ਆਪਣਾ ਖੋਆ ਨਿਕਲਿਆ ਨਹੀਂ ਹੈਗਾ, ਬਸ ਹੁਣ ਥੋੜ੍ਹਾ ਜਿਹਾ ਟਾਈਮ ਹੋਰ ਲੱਗੂਗਾ। ਉਸ 'ਤੇ ਮਗਰੋਂ ਫਿਰ ਆਪਾਂ ਜਿਹੜਾ ਆਟਾ ਊਟਾ ਭੁੰਨਣਾ ਨਾ, ਅਤੇ ਆਪਾਂ ਨੇ ਸਾਰਾ ਸਮਾਨ ਲਿਆ ਕੇ ਨਾ ਇੱਧਰ ਰੱਖਿਆ ਪਿਆ ਏ, ਮੈਂ ਤੁਹਾਨੂੰ ਦਿਖਾਉਣੀ। ਆਪਾਂ ਨੇ ਇੱਕ ਪੈਕਟ ਲਿਆਂਦਾ ਏ ਬੂਰੇ ਦਾ ਲਿਆਂਦਾ ਏ, ਅਤੇ ਆ ਚੌਲਾਂ ਦਾ ਆਟਾ ਲਿਆਂਦਾ 1 ਕਿੱਲੋ, 1 ਕਿੱਲੋ ਲਿਆਂਦੀ ਹੈ ਸੂਜੀ, ਅਤੇ ਆਪਾਂ ਦੋ ਤਰ੍ਹਾਂ ਦੇ ਲੱਡੂ ਬਣਾਵਾਂਗੇ। ਚਲੋ ਜੀ, ਹੁਣ ਆਪਾਂ ਹੋਰ ਕੰਮ ਧੰਦਾ ਕਰਦੇ ਹਾਂ ਨੇ, ਫੇਰ ਆ ਕੇ ਨਾ ਫੇਰ ਸੂਜੀ ਸਾਜੀ ਭੁੰਨਦੇ ਹਾਂ। ਚਲੋ ਜੀ, ਹੁਣ ਹੋ ਗਿਆ ਮਾਰਨਿੰਗ ਦਾ ਟਾਈਮ, ਤੇ ਆਪਾਂ ਨੇ ਕੱਲ੍ਹ ਨਾ ਖੋਆ ਕੱਢ ਕੇ ਰੱਖ ਲਿਆ ਤੇ ਇੱਕ ਦਿਨ ਪਹਿਲਾਂ, ਤੇ ਹੁਣ ਆਪਾਂ ਨਾ ਸੂਜੀ ਦੀਆਂ ਬਣਾਵਾਂਗੇ ਪਿੰਨੀਆਂ, ਤੇ ਆਪਾਂ ਅੱਧੇ ਬਣਾਵਾਂਗੇ ਆਪਾਂ ਚੌਲਾਂ ਦੀਆਂ ਪਿੰਨੀਆਂ। ਦੇਖੋ ਜੀ, ਹੁਣ ਆਪਾਂ ਨੇ ਕੜਾਹੀ ਧਰ ਲਿੱਤੀ ਆ, ਤੇ ਹੁਣ ਆਪਾਂ ਇਹਦੇ ਵਿੱਚ ਨਾ 2 ਚਮਚੇ ਪਾਵਾਂਗੇ ਦੇਸੀ ਘਿਓ ਦੇ, ਉਹਦੇ ਵਿੱਚ ਆਪਾਂ ਨਾ ਸੂਜੀ ਭੁੰਨਾਂਗੇ। ਤੇ ਜਦ ਵੀ ਆਪਾਂ ਨੇ ਸੂਜੀ ਭੁੰਨਣੀ ਹੈ ਨਾ, ਸੁੱਕੀ ਨਹੀਂ ਭੁੰਨਣੀ ਹੈਗੀ, ਬਸ ਇੰਨਾ ਕੁ ਨਾ 2 ਕੁ ਚਮਚੇ ਘਿਓ ਦੇ ਪਾ ਲੈਣੇ ਆ। ਹੁਣ ਇਹਨੂੰ ਐਂ ਚੰਗੀ ਤਰ੍ਹਾਂ ਗਰਮ ਕਰ ਲਵਾਂਗੇ। ਗਰਮ ਕਰਕੇ ਨਾ ਫਿਰ ਇਹਦੇ ਵਿੱਚ ਨਾ ਆਪਾਂ ਸੂਜੀ ਭੁੰਨਾਂਗੇ। ਤੇ ਥੋੜਾ ਪਾਓ ਤੇ ਪਾਓ ਜ਼ਰੂਰ। ਆਪਾਂ ਨੇ ਨਾ ਪਰਾਤ ਦੇ ਵਿੱਚ ਨਾ ਸੂਜੀ ਨੂੰ ਐ ਚੰਗੀ ਤਰ੍ਹਾਂ ਛਾਣ ਲਿਆ ਏ। ਤੇ ਆਪਾਂ ਇੰਨੀ ਕੁ ਭੁੰਨਾਂਗੇ ਇਹਨੂੰ ਨਾ, ਮਿੱਠੀ ਮਿੱਠੀ ਅੱਗ ਤੇ ਹੀ ਭੁੰਨਣੀ ਆ ਬਸ। ਇਹਦਾ ਨਾ ਆਪਾਂ ਨੇ ਨਾ ਕਲਰ ਚੇਂਜ ਕਰਨਾ ਹੈ। ਦੇਖੋ, ਜੇ ਘਿਓ ਪਾਇਆ ਹੋਊਗਾ ਨਾ, ਫਿਰ ਬਹੁਤ ਵਧੀਆ ਨਾ ਭੁੰਨ ਕੇ ਤਿਆਰ ਹੋ ਜਾਂਦੀ ਆ, ਤੇ ਖਾਣ ਵਿੱਚ ਵੀ ਨਾ ਫਿਰ ਪਿੰਨੀਆਂ ਬਹੁਤ ਜ਼ਿਆਦਾ ਵਧੀਆ ਲੱਗਦੀਆਂ ਨੇ।
ਇਹਦੇ ਨਾਲ ਆਪਾਂ ਨੇ ਨਾ ਥੋੜਾ ਜਿਹਾ ਕਲਰ ਚੇਂਜ ਕਰ ਲੈਣਾ ਹੈ। ਇਹਨੂੰ 10-15 ਮਿੰਟ ਨਾ ਹੋਰ ਐ ਨਾ ਇਸ ਤਰ੍ਹਾਂ ਨਾ ਮਿੱਠੀ ਮਿੱਠੀ ਅੱਗ ਤੇ ਭੁੰਨਾਂਗੇ। ਚਲੋ ਜੀ, ਆਪਾਂ ਨੇ ਨਾ ਸੂਜੀ ਨੂੰ ਨਾ ਚੰਗੀ ਤਰ੍ਹਾਂ ਭੁੰਨ ਲਿਆ ਹੈ। ਦੇਖੋ, ਇਹਦਾ ਕਲਰ ਐਨ ਬਹੁਤ ਵਧੀਆ ਚੇਂਜ ਹੋ ਗਿਆ ਹੈ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦੇਵਾਂਗੇ ਖੋਆ। ਤੇ ਖੋਆ ਆਪਾਂ ਨੇ ਨਾ ਇੱਕ ਦਿਨ ਪਹਿਲਾਂ ਕੱਢ ਕੇ ਰੱਖ ਲਿਆ ਤਾਂ ਦੇਖੋ, ਐ ਇੱਟ ਵਰਗਾ ਕੈੜਾ ਹੋਇਆ ਪਿਆ।
ਉਹ ਇੱਥੇ ਖੁੰਝੇ ਪੱਟ ਲਾ।
ਇੱਕੜੇ ਪੱਟਦੀ ਆ। ਦੇਖ ਲੈ, ਠੰਡ ਕਰਕੇ ਨਾ ਰਾਤੇ ਰਾਤ ਜੰਮ ਗਿਆ ਇਹਨੂੰ।
ਥੋੜਾ ਪਾਈ, ਕਿਤੇ ਗਿੱਲੀ ਨਾ ਹੋ ਜਾਵੇ ਬਹੁਤੀ।
ਚਲੋ ਜੀ, ਹੁਣ ਆਪਾਂ ਇਹਦੇ ਵਿੱਚ ਖੋਆ ਐਡ ਕਰ ਲੈਂਦੇ ਆ।
ਬਸ ਕਾ ਗਿੱਲਾ ਹੋ ਜਾਣਾ।
ਹੁਣ ਆਪਾਂ ਨਾ ਇਹਨੂੰ ਐ ਚੰਗੀ ਤਰ੍ਹਾਂ ਨਾ ਮਿਕਸ ਕਰ ਲੈਂਦੇ ਆ। ਦੇਖੋ, ਗਰਮ ਗਰਮ ਕੜਾਹੀ ਨੇ ਨਾ ਬਹੁਤ ਵਧੀਆ ਨਾ ਵਿੱਚ ਐ ਚੰਗੀ ਤਰ੍ਹਾਂ ਮਿਕਸ ਹੋ ਜਾਣਾ। ਅੱਛਾ ਜੀ, ਇਹਨੂੰ ਇਸ ਤਰ੍ਹਾਂ ਭੰਨ ਲੈਂਦੇ ਜਿਹੜੇ ਡਲੇ ਜਿਹੇ ਬਣੇ ਹੋਏ ਨਾ, ਫਿਰ ਐ ਚੰਗੀ ਤਰ੍ਹਾਂ ਵਿੱਚ ਮਿਕਸ ਹੋ ਜਾਣਗੇ। ਸਾਰਾ ਵਿੱਚ ਐ ਚੰਗੀ ਤਰ੍ਹਾਂ ਖੋਆ ਮਿਕਸ ਹੋ ਗਿਆ ਏ। ਤੇ ਇਹਨੂੰ ਨਾ 1-2 ਮਿੰਟ ਆਪਾਂ ਨਾ ਹੋਰ ਮਿਕਸ ਕਰ ਲੈਂਦੇ ਆ। ਫਿਰ ਇਹਨੂੰ ਹੇਠਾਂ ਤਾਰ ਕੇ ਨਾ ਫਿਰ ਇਹਦੇ ਵਿੱਚ ਨਾ ਬੂਰਾ ਐਡ ਕਰਾਂਗੇ। ਤੇ ਜੇ ਉੱਪਰ ਆਪਾਂ ਨੇ ਪਾਤਾ ਨਾ, ਫਿਰ ਇਹ ਪਾਣੀ ਛੱਡ ਜਾਂਦਾ। ਚਲੋ ਜੀ, ਹੁਣ ਐ ਚੰਗੀ ਤਰ੍ਹਾਂ ਮਿਕਸ ਹੋ ਗਿਆ ਏ ਤੇ ਹੁਣ ਆਪਾਂ ਕੜਾਹੀ ਨੂੰ ਉਤਾਰ ਲੈਂਦੇ ਆ ਹੇਠਾਂ। ਹੇਠਾਂ ਉਤਾਰ ਕੇ ਨਾ ਫਿਰ ਇਹਦੇ ਵਿੱਚ ਮਿੱਠਾ ਐਡ ਕਰਦੇ ਆ। ਹੁਣ ਇਹਨੂੰ ਥੋੜਾ ਜਿਹਾ ਨਾ ਠੰਡਾ ਹੋ ਜਾਣ ਦਿਓ। ਕਿੰਨੀ ਵਧੀਆ ਖੁਸ਼ਬੂ ਆਉਣ ਲੱਗ ਗਈ ਸੂਜੀ ਦੀਆਂ ਪਿੰਨੀਆਂ ਦੀ। ਕਿੰਨਾ ਕੁ ਠੰਡਾ ਕਰਨਾ ਮੰਮੀ ਜੀ?
ਥੋੜਾ ਜਿਹਾ ਕਰ ਦੋ।
ਥੋੜਾ ਜਿਹਾ ਕਰ ਲੈਂਦੇ ਹਾਂ, ਹਲੇ ਕੜਾਹੀ ਗਰਮ ਹੈ ਨਾ ਪੂਰੀ।
ਤੇ ਬਹੁਤੇ ਉੱਪਰ ਕਰ ਲਿਆ।
ਨਾ ਨਾ, ਫਿਰ ਉਹ ਨਾ ਉਹ ਹੋਇਆ ਪਤਾ, ਜਿਹੜਾ ਖੋਆ ਜੰਮਿਆ ਹੋਇਆ ਤਾਂ ਨਾ ਆਪਾਂ ਨੇ ਇੱਕ ਦਿਨ ਪਹਿਲਾਂ ਕੱਢਿਆ ਤਾਂ ਨਾ, ਉਹ ਵਿੱਚ ਗਰਮ ਹੋਣ ਕਰਕੇ ਮਿਕਸ ਹੋਇਆ ਐਨ ਚੰਗੀ ਤਰ੍ਹਾਂ। ਚਲੋ ਜੀ, ਹੁਣ ਆਪਾਂ ਇਹਦੇ ਵਿੱਚ ਮਿੱਠਾ ਐਡ ਕਰ ਲੈਂਦੇ ਆ। ਮਿੱਠਾ ਨਾ ਆਪਾਂ ਸਵਾਦ ਅਨੁਸਾਰ ਹੀ ਪਾਵਾਂਗੇ।
ਬਸ ਕਰ ਦੇਖ ਲੈ ਥੋੜਾ।
ਬਸ ਬਹੁਤ ਇੰਨਾ ਕੁ। ਆਏ ਆ ਚਾਹ ਦੁੱਧ ਨਾਲੇ ਖਾਣੀਆਂ ਹੁੰਦੀਆਂ ਨਾ, ਫਿਰ ਬਹੁਤਾ ਮਿੱਠਾ ਨਾ ਵਧੀਆ ਨਹੀਂ ਲੱਗਦਾ ਹੈਗਾ। ਤੇ ਹੁਣ ਆਪਾਂ ਲਿਆ ਮੈਂ ਕਰਾਂ ਲਿਆ, ਹੁਣ ਇਹਨੂੰ ਆਪਾਂ ਨਾ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਆ। ਮਿਕਸ ਕਰੇ ਤੇ ਬਾਅਦ ਨਾ ਫਿਰ ਇਹਦੇ ਨਾਲ ਆਪਾਂ ਨਾ ਵੱਟ ਦਵਾਂਗੇ ਲੱਡੂ,
ਲੱਡੂ ਵੀ ਛੋਟੇ ਛੋਟੇ piniyan ਪੱਟਿਓ, ਫਿਰ ਭੰਨ ਭੰਨ ਕਰ ਜਾਂਦੇ। ਬਹੁਤ ਬੜੀ ਨਾ ਪੱਟੇ।
ਜਿਹੜੀ ਇੱਕ ਇੱਕ ਪਿੰਨੀ ਹਰੇਕ ਬੰਦਾ ਖਾ ਲਵੇ ਖੁਸ਼ ਹੋ ਕੇ।
ਤੇ ਹੁਣ ਐਨ ਬੂਰਾ ਨਾ ਵਿੱਚ ਐਨ ਚੰਗੀ ਤਰ੍ਹਾਂ ਮਿਕਸ ਹੋ ਗਿਆ ਏ। ਇਹ ਟਾਈਮ ਤਾਂ ਨਹੀਂ ਇੰਨਾ ਲੱਗਿਆ ਹੈਗਾ, ਮਿੰਟ ਸਕਿੰਟ ਦਾ ਹੀ ਟਾਈਮ ਲੱਗਦਾ। ਚਲੋ ਜੀ, ਹੁਣ ਆਪਾਂ ਨੇ ਇਹਦੇ ਵਿੱਚ ਪਾ ਦਿੱਤਾ ਬੂਰਾ ਤੇ ਹੁਣ ਆਪਾਂ ਨੇ ਨਾ ਇਹ ਚੰਗੀ ਤਰ੍ਹਾਂ ਮਿਕਸ ਕਰ ਦਿੱਤਾ ਹੈ। ਤੇ ਆਪਣੇ ਨਾ ਹੁਣ ਨਾ ਸੂਜੀ ਦੇ ਵਿੱਚ ਐਨ ਮਿਕਸ ਹੋ ਕੇ ਨਾ ਹੁਣ ਆਪਾਂ ਇਹਦੀਆਂ ਵੱਟਾਂਗੇ ਪਿੰਨੀਆਂ ਤੇ ਖੁਸ਼ਬੂਆਂ ਬਹੁਤ ਆ ਸਕਦੀਆਂ। ਇਹਦੇ ਵਿੱਚ ਆਪਾਂ ਨੇ ਨਾ ਕੋਈ ਕੁਛ ਨਹੀਂ ਪਾਉਣਾ ਹੈਗਾ, ਇਹ ਸਿੰਪਲ ਤਰੀਕੇ ਨਾਲ ਬਣਾਉਣੀਆਂ ਨੇ ਪਿੰਨੀਆਂ। ਕੋਈ ਖੋਪਾ ਨਹੀਂ ਪਾਉਣਾ, ਕੋਈ ਦਾਖਾਂ ਨਹੀਂ ਪਾਉਣੀਆਂ ਹੈਗੀਆਂ। ਹੁਣ ਆਪਾਂ ਨੇ ਇਹਨੂੰ ਐ ਚੰਗੀ ਤਰ੍ਹਾਂ ਮਿਕਸ ਕਰਤਾ। ਦੇਖੋ ਜਿਹੜਾ ਖੋਆ ਤਾਂ ਨਾ ਵਿੱਚ ਐ ਚੰਗੀ ਤਰ੍ਹਾਂ ਨਾ ਬਰਾਬਰ ਮਾਤਰਾ ਦੇ ਵਿੱਚ ਮਿਕਸ ਹੋ ਗਿਆ ਹੈ। ਸੂਜੀ ਦੀਆਂ ਹੈਗੀਆਂ ਪਿੰਨੀਆਂ, ਵਾਈਟ ਵਾਈਟ ਹੈਗੀਆਂ ਨੇ ਪਿੰਨੀਆਂ। ਤੇ ਦੇਖੋ ਨਾ ਐਨ ਪਿੰਨੀਆਂ ਵੱਟਣ ਵਾਲੀਆਂ ਨੇ। ਦੇਖੋ ਹੁਣ ਆਪਾਂ ਇਹਨੂੰ ਹੇਠਾਂ ਤਾਰ ਲੈਂਦੇ ਹਾਂ। ਹੇਠਾਂ ਤਾਰ ਕੇ ਫਿਰ ਇਹਦੀਆਂ ਨਾ ਆਪਾਂ ਵੱਟਦੇ ਹਾਂ ਪਿੰਨੀਆਂ। ਥੋੜਾ ਜਿਹਾ ਇਹਨੂੰ ਨਾ ਠੰਡਾ ਜਿਹਾ ਕਰ ਲੈਂਦੇ ਹਾਂ, ਗਰਮ ਹੈ। ਦੇਖੋ ਆਪਾਂ ਨਾ ਇਹ ਸਾਈਜ਼ ਦੀਆਂ ਵੱਟਾਂਗੇ ਪਿੰਨੀਆਂ, ਬਹੁਤੀਆਂ ਬੜੀਆਂ ਦੀ ਵੀ ਨਹੀਂ ਲੋੜ ਹੈਗੀ, ਗਰਮ ਹੈ ਹਲੇ। ਆਪਾਂ ਪਿੰਨੀਆਂ ਦੀ ਨਾ ਇਹ ਸ਼ੇਪ ਦਵਾਂਗੇ। ਦੇਖੋ ਕਿੰਨੀਆਂ ਵਧੀਆ ਲੱਗਦੀਆਂ ਨੇ, ਗੋਲ ਗੋਲ ਹੈਗੀਆਂ ਨੇ ਪਿੰਨੀਆਂ। ਤੇ ਵੱਟ ਕੇ ਨਾ ਆਪਾਂ ਇਸ ਤਰ੍ਹਾਂ ਰੱਖ ਲਵਾਂਗੇ। ਦੇਖੋ ਜੀ, ਪਿੰਨੀਆਂ ਨੂੰ ਦੇਖ ਕੇ ਨਾ ਮੱਲੋ ਮੱਲੀ ਨਾ ਮੂੰਹ ਦੇ ਵਿੱਚੋਂ ਪਾਣੀ ਆਉਣ ਲੱਗ ਜਾਂਦਾ ਹੈ ਤੇ ਬਹੁਤ ਜ਼ਿਆਦਾ ਟੇਸਟੀਆਂ ਬਣਦੀਆਂ ਨੇ, ਟੇਸਟੀ ਬਣਦੀਆਂ ਨੇ। ਤੇ ਹੁਣ ਤੁਸੀਂ ਵੀ ਇਸ ਤਰ੍ਹਾਂ ਬਣਾ ਕੇ ਨਾ ਜ਼ਰੂਰ ਦੇਖਿਓ ਆਪਣੇ ਘਰ ਦੇ ਵਿੱਚ। ਹਲੋ ਵੀ ਪਿੰਨੀ, ਚਾਹ ਬਣਾ ਲਈ?
ਹਾਂ, ਬਣਾ ਲਈ ਚਾਹ। Very very tasty.
ਸਰਦੀਆਂ ਦੇ ਵਿੱਚ ਤਾਂ ਨਾ ਸੁੱਕੀ ਚਾਹ ਪੀਣ ਨੂੰ ਬਿਲਕੁਲ ਵੀ ਦਿਲ ਨਹੀਂ ਕਰਦਾ ਹੈਗਾ, ਤੇ ਨਾਲ ਹੋਵੇ ਖੋਏ ਦੀ ਪਿੰਨੀ ਤੇ ਚਾਹ ਦੁੱਧ ਬਹੁਤ ਵਧੀਆ ਲੱਗਦਾ ਹੈ। ਨਾਲੇ ਸਵੇਰੇ ਸਵੇਰੇ ਨਾ ਭੁੱਖ ਵੀ ਨਹੀਂ ਲੱਗਦੀ ਹੈਗੀ ਰੋਟੀ ਖਾਣ ਦੀ ਇੰਨੀ, ਸਵੇਰੇ ਪਿੰਨੀ ਖਾਧੀ ਹੋਵੇ। ਕਲਰ ਦੇਖੋ ਬਸ ਇਹਦੀਆਂ ਸੂਜੀ ਦੀਆਂ ਪਿੰਨੀਆਂ ਦਾ ਕਿੰਨਾ ਵਧੀਆ ਹੈ,
ਜਮਾ ਚਿੱਟਾ
ਚਿੱਟੀਆਂ ਨੇ। ਉਹ ਐਂ ਵੀ ਨਹੀਂ ਹੈਗੀਆਂ ਵੀ 3 ਕਿਲੋ ਦਾ ਖੋਆ ਤੇ ਆਪਾਂ ਨੇ 2 ਕਿਲੋ ਪਾਈ ਹੈ ਵਿੱਚ ਸੂਜੀ, ਤੇ ਬਹੁਤ ਨਰਮ ਨੇ। ਦੇਖੋ ਹੱਥ ਨਾਲੇ ਨਾ ਇਸ ਤਰ੍ਹਾਂ ਭੁਰਦੀਆਂ ਨੇ।
ਹੋ ਜਾਣਾ ਜਾਂ ਠੰਡੀਆਂ ਠੰਡੀ ਠੰਡੀਆਂ ਹੋਣਾ ਮਾੜੀ ਜਿਹੀ ਕਿਹੜੀ ਹੋਣੀ।
ਇੱਕ ਤਾਂ ਹੁੰਦੀਆਂ ਨਾ ਵੀ ਬਹੁਤ ਜ਼ਿਆਦਾ ਕੈੜੀਆਂ ਏ, ਫੇਰ ਥੋੜਾ ਜਿਹਾ ਫਰਕ ਪਊਗਾ, ਉਹ ਇੰਨੀਆਂ ਨਹੀਂ ਪੈਣੀਆਂ ਹੈਗੀਆਂ। ਦੇਖੋ ਜੀ, ਆਪਾਂ ਨੂੰ ਨਾ ਘਰ ਦੇ ਵਿੱਚ ਚੀਜ਼ ਬਣਾ ਕੇ ਖਾਣੀ ਚਾਹੀਦੀ ਆ, ਨਾਲੇ ਆਪਾਂ ਐਨ ਵਧੀਆ ਆਪਣੇ ਹੱਥ ਨਾਲ ਬਣਾਈ ਹੋਈ ਚੀਜ਼ ਦਾ ਆਪਾਂ ਨੂੰ ਪਤਾ ਵੀ ਹੁੰਦਾ, ਇਹਦੇ ਵਿੱਚ ਕੋਈ ਮਿਲਾਵਟ ਵੀ ਨਹੀਂ ਹੈਗੀ, ਸ਼ੁੱਧ ਤਾਂ ਹੈਗੀ, ਆਪਣੇ ਘਰ ਦਾ ਹੀ ਹੈਗਾ ਤਾਂ ਦੁੱਧ, ਤੇ ਆਪਾਂ ਨੇ ਆਪਣੇ ਹੱਥਾਂ ਨਾਲ ਬਣਾਈ ਆ।
ਸ਼ੁੱਧ ਤਾਂ ਹੈਗੀ ਹੈ।
ਦੇਖੋ ਕਿੰਨੀਆਂ ਵਧੀਆ ਲੱਗਦੀਆਂ ਨੇ ਗੋਲ ਗੋਲ ਪਿੰਨੀਆਂ।
ਇਹ 5-6 ਕਿੱਲੋ ਮਾਲ ਹੋ ਜਾਣਾ, 6 ਕਿੱਲੋ ਹੋ ਜਾਣਾ।
ਹੈਗਾ ਇਹ ਖਾਸਾ ਸਮਾਨ ਹੈ।
ਹੂੰ।
ਕੁਛ ਨਹੀਂ।
ਇਹ ਤਾਂ ਲੋਟ ਨਹੀਂ ਆਉਂਦੀਆਂ ਹੈਗੀਆਂ।
ਸੋਹਣੀਆਂ ਵੱਟ ਹੁੰਦੀਆਂ ਨੇ।
ਚਲੋ ਆਹ ਰੱਖ ਦੋ, ਥੋੜ੍ਹਾ ਜਿਹਾ ਉਹ ਕਰੋ, ਇੱਕ ਇੱਕ ਪਿੰਨੀ ਖਾਂਦੇ ਨੇ। ਨਹੀਂ, ਬਹੁਤੀ ਮੋਟੀ ਨਹੀਂ ਲੋਟ ਆਉਂਦੀ ਹੈਗੀ, ਛੋਟੀ ਪਿੰਨੀ ਵਧੀਆ।
ਆ ਮੋਟੀ ਆ, ਆ ਮੋਟੀ ਆ।
ਹਿਸਾਬ ਜਿਹਦੀ ਵੱਟੋ ਨਾ, ਇੱਕ ਪਿੰਨੀ ਨਾਲ ਫਿਰ ਬੰਦਾ ਚਾਹ ਪੀ ਲੈਂਦਾ ਨਾ, ਫਿਰ ਵੱਧ ਹੋਵੇ ਨਾ ਘੱਟ ਹੋਵੇ।
ਤਾਂ ਚਾਰ ਚਾਰ ਪਿੰਨੀਆਂ ਖਾਣੇ ਵਾਲੇ ਇੱਕ ਪਿੰਨੀ ਨਾਲ।
ਇੰਨੀਆਂ ਪਿੰਨੀਆਂ ਮੈਂ ਡਾਕਟਰ ਕੋਲ ਜਾਣਾ ਪੈਣਾ ਹੈ, ਚਾਰ ਚਾਰ ਪਿੰਨੀਆਂ ਖਾਣੇ।
ਨਹੀਂ, ਕੁਛ ਨਹੀਂ। ਸਿਆਲ 'ਚ ਨਹੀਂ ਕੁਛ ਕਹਿੰਦੀਆਂ ਪਿੰਨੀਆਂ।
ਮੈਂ ਬੀਪੀ ਵੀ ਵੱਧਦੇ ਆ।
ਕੁਛ ਨਹੀਂ ਵੱਧਦਾ।
ਦੇਖੋ ਇਹਦੀ ਸ਼ੇਪ ਦੇਖੋ ਕਿੰਨੀ ਵਧੀਆ ਦਿੱਤੀ ਹੈ।
ਜਿਹੜਾ ਕੰਮ ਕਰਦਾ ਉਹਦਾ
ਚਲੋ ਜੀ, ਇਸ ਤਰ੍ਹਾਂ ਨਾ ਪਿੰਡਾਂ ਦੇ ਵਿੱਚ ਨਾ ਰਲ ਮਿਲ ਕੇ ਨਾ ਕੰਮ ਕਰਿਆ ਜਾਂਦਾ ਏ ਤੇ ਵਧੀਆ ਲੱਗਦਾ, ਨਾਲੇ ਹੱਸਦੇ ਵਸਦੇ ਆਪਣਾ ਕੰਮ ਵਧੀਆ ਹੋ ਜਾਂਦਾ ਏ।
ਕੁਛ ਨਹੀਂ ਵੱਧਦਾ ਹੈਗਾ।
ਦੇਖੋ ਜੀ, ਅਸੀਂ ਹੁਣ ਪਿੰਨੀਆਂ ਬਣਾ ਲਈਆਂ ਨੇ ਤੇ ਹੁਣ ਇਸ ਤਰ੍ਹਾਂ ਅਸੀਂ ਪਿੰਨੀਆਂ ਵੱਟਦੇ, ਨਾਲੇ ਚਾਹ ਪੀ ਲਈਏ ਨਾਲ ਤੇ ਨਾਲੇ ਗੱਲਾਂ ਬਾਤਾਂ ਕਰਦੇ ਆਂ, ਤੇ ਪਿੰਨੀਆਂ ਦਾ ਪਤਾ ਵੀ ਨਹੀਂ ਲੱਗਣਾ ਹੈਗਾ ਵੀ ਕਦੋਂ ਵੱਟ ਹੋ ਗਈਆਂ। ਪਿਛਲੀ ਵਾਰ ਤਾਂ ਮਾਮੀ ਜੀ ਉਹ ਨਹੀਂ ਬਣਾ ਕੇ ਗਏ ਤੇ ਪਿੰਨੀਆਂ।
ਹੂੰ।
ਐਤਕੀ ਜੇ ਮਾਮੀ ਉਹ ਨਹੀਂ ਆਏ ਤੇ ਨਾ ਕਹਿੰਦੀ ਧੀ, ਕਹਿੰਦੀ ਵੀ ਮੈਂ ਪਿੰਨੀਆਂ ਬਣਾ ਦੇਣੇ, ਜਾਂ ਤਾਂ ਆਪਣੇ ਦੁੱਧ ਥੋੜਾ ਤਾ।
ਕੋਈ ਨਹੀਂ, ਫੇਰ ਆ ਗਈ, ਫੇਰ ਕੱਢ ਲਾਂਗੇ।
ਤੁਸੀਂ ਨਾ ਉਹ ਕਰਤਾ, ਪਿੰਨੀਆਂ ਦਾ ਸਾਈਜ਼ ਬੜਾ ਕਰਤਾ, ਇੰਨਾ ਐਡਾ ਬੜਾ ਸਾਈਜ਼ ਨਾ ਕਰੋ,
ਕੋਈ ਨਹੀਂ, ਵਿੱਚ ਕੋਈ ਵੱਧ ਖਾਣੇ ਵਾਲਾ ਹੁੰਦਾ, ਮੋਟੀ ਉਹ ਮੋਟੀ ਖਾ ਲਈ।
ਜਿਹੜਾ ਵੱਧ ਖਾਊਗਾ ਉਹਨੂੰ ਦੋ ਦੇ ਦਾਂਗੇ। ਦੇਖੋ ਜੀ, ਇੰਨੀ ਜ਼ਿਆਦਾ ਟੇਸਟੀ ਬਣੀਆਂ ਨਾ, ਬਹੁਤ ਜ਼ਿਆਦਾ ਟੇਸਟੀ ਬਣੀਆਂ ਨੇ। ਇਸ ਤਰ੍ਹਾਂ ਬਣਾਓ ਮੇਰੇ ਵਾਂਗੂ, ਦੇਖੋ ਕਿੰਨੀ ਵਧੀਆ ਸ਼ੇਪ ਹੁੰਦੀ ਹੈ ਨਾ, ਬਿਲਕੁਲ ਸਫਾਈ ਹੈ ਦੇਖੋ ਪਿੰਨੀ ਦੇ ਵਿੱਚ। ਅਰੇ ਆਟੇ ਵਾਲੀਆਂ ਪਿੰਨੀਆਂ ਨਾਲੋਂ ਨਾ ਤੇ ਸੂਜੀ ਦੀਆਂ ਪਿੰਨੀਆਂ ਬਹੁਤ ਜ਼ਿਆਦਾ ਵਧੀਆ ਲੱਗਦੀਆਂ ਨੇ ਮੈਨੂੰ, ਨਾਲੇ ਟਾਈਮ ਵੀ ਬਹੁਤ ਘੱਟ ਲੱਗਦਾ ਬਣਾਉਣ ਵਾਸਤੇ।
ਹਾਂਜੀ।
ਦੇਖੋ ਜੀ, ਇਹੋ ਜਿਹੇ ਠੰਡੇ ਠੰਡੇ ਮੌਸਮ ਦੇ ਵਿੱਚ ਨਾ ਕੁਛ ਨਾ ਕੁਛ ਤਾਂ ਬਣਾ ਕੇ ਖਾਣਾ ਚਾਹੀਦਾ।
ਇਹਨੂੰ ਬੁਲਾਓ ਨੂੰ ਹੇਠਾਂ ਲੱਗਦਾ।
ਮੈਂ ਮਸ਼ੀਨ ਲਾ ਦੇਣੀ ਬਸ ਪਿੰਨੀਆਂ ਦਾ ਕੰਮ ਨਿਬੇੜ ਕੇ। ਚਲ ਫੇਰ ਵੀ ਟਾਈਮ ਨਾਲ ਪਿੰਨੀਆਂ ਬਣ ਗਈਆਂ। ਐਂ ਕਰੇ ਇੱਕ ਫੇਰ ਨਾ ਦਿਨ ਛਿਪ ਜਾਂਦੇ, ਛੋਟੇ ਹੋ ਜਾਂਦੇ, ਇੱਕ ਦਿਨ ਪਹਿਲਾਂ ਹੀ ਖੋਆ ਕੱਢ ਲਵੇ। ਕੱਲ੍ਹ ਖੋਆ ਕੱਢਿਆ ਹੋਇਆ ਵਧੀਆ ਰਿਹਾ ਕੰਮ। ਚੱਲ ਹੁਣ ਸੂਜੀ ਭੁੰਨ ਕੇ ਬਸ ਮਿਕਸ ਕਰਤੀ ਆ, ਕੋਈ ਇੰਨਾ ਟਾਈਮ ਨਹੀਂ ਲੱਗਿਆ ਹੈਗਾ।
ਉਹਨੂੰ ਟਾਈਮ ਲੱਗਦਾ ਖੋਏ ਨੂੰ, ਇਹ ਤਾਂ।
ਪਿੰਨੀਆਂ ਵੱਟ ਕੇ ਆਪਣੇ ਪਰਾਤ ਭਰ ਲੈਣੀ ਆ, ਸਾਰਾ ਸਿਆਲ ਮੌਜ ਰਹਿਣੀ ਆ, ਜਿਵੇਂ ਮਰਜ਼ੀ ਖਾਈ ਜਾਓ। ਆ ਜਾਓ ਮੰਮੀ ਜੀ, ਤੁਸੀਂ ਵੀ ਖਾ ਲਓ ਪਿੰਨੀਆਂ।
ਇਹ ਚੀਜ਼ ਕਾਲੇ ਇਕਣੇ ਕਰਦੇ ਆ, ਕਈ ਪਹਿਲਾਂ ਖੋਆ ਕੱਢ ਕੇ ਰੱਖ ਲੈਂਦੇ ਕਈ।
ਨਾ ਪਹਿਲਾਂ ਖੋਆ ਠੀਕ ਰਹਿੰਦਾ। ਦੇਖੋ ਜੀ, ਮੰਮੀ ਜੀ ਆਪਣੇ ਪੇਕੇ ਦੀਆਂ ਗੱਲਾਂ ਕਰਦੇ ਨੇ, ਕਹਿੰਦੇ ਵੀ ਮੇਰੀ ਭਾਬੀ ਜੀ ਉਹਨੀ ਨਾ ਇੱਕ ਦਿਨ ਪਹਿਲਾਂ ਖੋਆ ਕੱਢ ਲੈਂਦੇ ਨੇ, ਕਹਿੰਦੀ ਫਿਰ ਦੂਜੇ ਦਿਨ ਮਿਕਸ ਕਰਦੇ ਨੇ। ਮੰਮੀ ਜੀ ਉਹਨਾਂ ਦੀ ਭਾਬੀ ਆਏ ਤਾਂ ਹੈਗੇ ਤੇ ਜਾਂ ਸਾਡੇ ਕੋਲ ਦੁੱਧ ਨਹੀਂ ਤਾਂ ਹੈਗਾ, ਨਹੀਂ ਉਹਨਾਂ ਨੇ ਤਾਂ ਮਿੰਟ ਸਕਿੰਟਾਂ ਦੇ ਵਿੱਚ ਨਾ ਪਿੰਨੀਆਂ ਬਣਾ ਦੇਣੀਆਂ ਇਹਦੀਆਂ। ਚਲੋ ਜੀ, ਆਪਾਂ ਨੇ ਸਾਰੀਆਂ ਪਿੰਨੀਆਂ ਵੱਟ ਲਈਆਂ ਨੇ, ਬਹੁਤ ਜ਼ਿਆਦਾ ਟੇਸਟੀ ਬਣੀਆਂ ਨੇ ਤੇ ਆਪਾਂ ਨੇ ਖਾ ਵੀ ਲਈਆਂ ਨੇ। ਤੇ ਤੁਸੀਂ ਵੀ ਨਾ ਆਪਣੇ ਘਰ ਦੇ ਵਿੱਚ ਨਾ ਪਿੰਨੀਆਂ ਬਣਾ ਕੇ ਜ਼ਰੂਰ ਦੇਖਿਓ ਸੂਜੀ ਦੀਆਂ, ਬਹੁਤ ਜ਼ਿਆਦਾ ਨਾ ਨਰਮ ਨਰਮ ਪਿੰਨੀ ਬਣਦੀ ਆ। ਤੇ ਵੀਡੀਓ ਫਿਰ ਬਹੁਤ ਜ਼ਿਆਦਾ ਲੰਬੀ ਹੋ ਜਾਣੀ ਆ ਤੇ ਵੀਡੀਓ ਤਾਂ ਆਪਾਂ ਇੱਥੇ ਐਂਡ ਕਰਦੇ ਆ। ਮਿਲਦੇ ਹੁਣ ਅਗਲੀ ਵੀਡੀਓ 'ਚ। ਮੇਰੇ ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਇਹ ਹੈਗੀਆਂ ਆਪਾਂ ਨੇ ਬਣਾਈਆਂ ਨੇ ਖੋਏ ਤੇ ਸੂਜੀ ਦੀਆਂ ਪਿੰਨੀਆਂ। ਚਲੋ।